ਵਿਆਹ ਵੇਲੇ ਲਾੜੇ ਨੂੰ ਸਿਹਰਾ ਕਿਉਂ ਬੰਨ੍ਹਿਆ ਜਾਂਦਾ ਹੈ ਤੇ ਲਾੜੇ ਨੂੰ ਸਿਹਰਾ ਹਮੇਸ਼ਾ ਉਸ ਦੀ ਭੈਣ ਹੀ ਕਿਉਂ ਬੰਨ੍ਹਦੀ ਹੈ? ਸਿਹਰਾ ਪੁਰਾਣੇ ਸਮੇਂ ਤੋਂ ਹੀ ਬੰਨ੍ਹਣ ਦਾ ਰਿਵਾਜ ਚੱਲਦਾ ਆ ਰਿਹਾ ਆ। ਪੁਰਾਤਨ ਸਮੇਂ ਵਿੱਚ ਵੀ ਵਿਆਹ ਵੇਲੇ ਲਾੜੇ ਨੂੰ ਸਿਹਰਾ ਬੰਨ੍ਹਿਆ ਜਾਂਦਾ ਸੀ ਤੇ ਹੁਣ ਵੀ, ਪਰ ਪੁਰਾਤਨ ਸਮੇਂ ਦੇ ਸਿਹਰੇ ਤੇ ਅੱਜ ਦੇ ਸਿਹਰੇ ਵਿੱਚ ਕਾਫੀ ਤਬਦੀਲੀ ਆ ਗਈ, ਪਰ ਉਸ ਦਾ ਅਰਥ ਉਹੀ ਰਿਹਾ। ਜਦੋਂ ਵੀ ਲਾੜੇ ਨੂੰ ਸਿਹਰਾ ਬੰਨ੍ਹਿਆ ਜਾਂਦਾ ਹੈ ਤਾਂ ਉਸ ਨਾਲ ਬਰਾਤ ਵਿੱਚੋਂ, ਜੰਝ ਵਿੱਚੋਂ ਲਾੜੇ ਦੀ ਪਛਾਣ ਵੱਖਰੀ ਹੋ ਜਾਂਦੀ ਏ। ਲਾੜੇ ਦਾ ਸੁਹੱਪਣ ਵੱਧ ਜਾਂਦਾ ਹੈ ਜਦੋਂ ਉਸ ਦੇ ਮੱਥੇ 'ਤੇ ਸਿਹਰਾ ਬੱਝਦਾ ਹੈ ਤੇ ਉਸ ਦੇ ਸਿਹਰੇ ਦੇ ਨਾਲ ਜਦੋਂ ਕਲਗੀ ਲੱਗ ਜਾਂਦੀ ਹੈ ਤਾਂ ਉਸ ਦਾ ਟੌਰ ਦੁੱਗਣਾ ਤਿੱਗਣਾ ਬਣ ਜਾਂਦਾ ਹੈ, ਬਰਾਤ ਨਾਲੋਂ ਵੱਖਰਾ ਦਿਸਦਾ ਹੈ ਲਾੜਾ। ਤੇ ਲਾੜੇ ਨੂੰ ਸਿਹਰਾ ਹਮੇਸ਼ਾ ਉਸ ਦੀ ਭੈਣ ਹੀ ਕਿਉਂ ਬੰਨ੍ਹਦੀ ਹੈ? ਭੈਣ ਨੂੰ ਸ਼ੁਰੂ ਤੋਂ ਹੀ ਆਪਣੇ ਵੀਰ ਦੇ ਵਿਆਹ ਦਾ ਚਾਅ ਹੁੰਦਾ ਹੈ, ਨਵੀਂ ਭਾਬੀ ਦੇ ਆਉਣ ਦਾ ਚਾਅ ਹੁੰਦਾ ਹੈ ਕਿ ਉਸ ਦੀ ਭਾਬੀ ਘਰ ਵਿੱਚ ਆਵੇ ਤੇ ਉਸ ਦਾ ਘਰ ਸੰਭਾਲੇਗੀ। ਤੇ ਕਿਉਂਕਿ ਭੈਣ ਨੇ ਤਾਂ ਇੱਕ ਦਿਨ ਘਰ ਵਿੱਚੋਂ ਚਲੇ ਜਾਣਾ ਹੁੰਦਾ ਹੈ, ਤਾਂ ਉਹ ਆਪਣੀ ਭਾਬੀ ਦੇ ਘਰ ਵਿੱਚ ਆਉਣ ਦੇ ਚਾਅ ਪੂਰੇ ਕਰਦੀ ਹੈ, ਜਿਸ ਕਰਕੇ ਇਹ ਰਸਮ ਭੈਣ ਦੇ ਹਿੱਸੇ ਆਈ ਹੈ ਕਿ ਭੈਣ ਹੀ ਆਪਣੇ ਵੀਰ ਨੂੰ ਸਿਹਰਾ ਬੰਨ੍ਹੇਗੀ। ਤੇ ਉਸ ਸਮੇਂ ਬਜ਼ੁਰਗਾਂ ਦਾ ਇਹ ਮੰਨਣਾ ਸੀ ਕਿ ਇਹ ਰਸਮ ਭੈਣ ਹੀ ਕਰੇਗੀ ਤੇ ਭੈਣ ਆਪਣੇ ਵੀਰ ਨੂੰ ਸਿਹਰਾ ਇਸ ਲਈ ਕਿ ਬੰਨ੍ਹਦੀ ਸੀ ਕਿ ਉਸ ਦਾ ਵੀਰ ਉਸ ਵੇਲੇ ਚੰਨ ਵਰਗਾ ਸੋਹਣਾ ਲੱਗ ਰਿਹਾ ਏ ਤੇ ਉਸ ਦੇ ਵੀਰ ਨੂੰ ਕਿਸੇ ਦੀ ਨਜ਼ਰ ਨਾ ਲੱਗੇ। ਆਪਣੇ ਭਰਾ ਨੂੰ ਨਜ਼ਰਾਂ ਤੋਂ ਬਚਾਉਣ ਲਈ ਉਹ ਆਪਣੇ ਚੰਨ ਵਰਗੇ ਵੀਰ ਦੇ ਚਿਹਰੇ 'ਤੇ ਸਿਹਰਾ ਬੰਨ੍ਹਦੀ ਸੀ, ਜੋ ਕਿ ਪੁਰਾਤਨ ਸਮੇਂ ਤੋਂ ਹੀ ਚੱਲਦੀ ਆ ਰਹੀ ਆ ਇਹ ਰੀਤ ਤੇ ਅੱਜ ਵੀ ਚੱਲ ਰਹੀ ਏ। ਅੱਜ ਵੀ ਲਾੜੇ ਦੇ ਸਿਰ 'ਤੇ ਸਿਹਰਾ ਸਜਾਇਆ ਜਾਂਦਾ ਏ ਤੇ ਜੰਝ ਦਾ ਟੌਰ ਵੱਖਰਾ ਹੋ ਜਾਂਦਾ। ਭਾਵੇਂ ਕਿ ਕਈ ਜਗ੍ਹਾ ਉੱਪਰ ਸਿਹਰਾ ਮਾਮਾ ਬੰਨ੍ਹਦਾ ਹੈ ਤੇ ਕੁਝ ਥਾਵਾਂ 'ਤੇ ਸਿਹਰਾ ਜੀਜਾ ਬੰਨ੍ਹਦਾ ਏ, ਪਰ ਪੰਜਾਬੀ ਸੱਭਿਆਚਾਰ ਮੁਤਾਬਕ ਸਿਹਰਾ ਬੰਨ੍ਹਣ ਦਾ ਦੀ ਰਸਮ ਜੋ ਉਹ ਭੈਣ ਦੇ ਹਿੱਸੇ ਆਈ ਏ ਕਿ ਆਪਣੇ ਵੀਰ ਨੂੰ ਸਜਾਉਣ ਲਈ ਭੈਣ ਹੀ ਆਪਣੇ ਵੀਰ ਦੇ ਮੱਥੇ 'ਤੇ ਸਿਹਰਾ ਬੰਨ੍ਹੇ। ਇਹੋ ਜਿਹੀਆਂ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਤੁਹਾਡਾ ਆਪਣਾ YouTube channel AWAAZ SACH DI ਉੱਪਰ ਅਪਲੋਡ ਨੇ।